ਦੇ ਕੋਚਿੰਗ ਇੰਸਟੀਚਿਊਟ ਦੇ ਵਿੱਚ ਪ੍ਰੋਫੈਸਰ ਦੀ ਕੁੱਟਮਾਰ ਹੋਈ ਹੈ। ਸਟੂਡੈਂਟ ਨੇ ਪ੍ਰੋਫੈਸਰ ਤੇ ਗੰਭੀਰ ਇਲਜ਼ਾਮ ਲਗਾਏ। ਲੜਕੀ ਨੂੰ ਗਲਤ ਮੈਸੇਜ ਕਰਨ ਦੇ ਇਲਜ਼ਾਮ ਜਿਹੜੇ ਨੇ ਲੱਗੇ ਨੇ। ਲੜਕੀ ਨੂੰ ਬਾਹਰ ਮਿਲਣ ਦਾ ਵੀ ਜਿਹੜਾ ਹੈ ਦਬਾਅ ਪਾਇਆ ਜਾ ਰਿਹਾ ਸੀ ਤੇ ਲੜਕੀ ਦੇ ਪਿਤਾ ਨੇ ਇੰਸਟੀਚਿਊਟ ਦੇ ਵਿੱਚ ਪਹੁੰਚ ਕੇ ਕੁੱਟਮਾਰ ਕੀਤੀ ਹੈ। ਲੜਕੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਜਿਹੜਾ ਹੈ ਦਰਜ ਕਰ ਲਿਆ ਗਿਆ ਹੈ ਤੇ ਬਠਿੰਡਾ ਦੇ ਕੋਚਿੰਗ ਇੰਸਟੀਚਿਊਟ ਤੋਂ ਪ੍ਰੋਫੈਸਰ ਦੀ ਕੁੱਟਮਾਰ ਦੀ ਜਿਹੜੀ ਵੀਡੀਓ ਹੈ ਉਹ ਸਾਹਮਣੇ ਆਈ। ਸਟੂਡੈਂਟ ਨੇ ਪ੍ਰੋਫੈਸਰ ਤੇ ਗੰਭੀਰ ਇਲਜ਼ਾਮ ਲਗਾਏ ਨੇ। ਬਠਿੰਡਾ ਦੇ ਕੋਚਿੰਗ ਇੰਸਟੀਚਿਊਟ ਦੀ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਵੀਡੀਓ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸਟੂਡੈਂਟ ਨੇ ਪ੍ਰੋਫੈਸਰ ਤੇ ਜਿਹੜਾ ਹੈ ਗੰਭੀਰ ਇਲਜ਼ਾਮ ਲਗਾਏ ਨੇ। ਬਠਿੰਡਾ ਦੇ ਕੋਚਿੰਗ ਇੰਸਟੀਚਿਊਟ ਦਾ ਇਹ ਮਾਮਲਾ ਹੈ, ਜਿੱਥੇ ਕਿ ਪ੍ਰੋਫੈਸਰ ਦੀ ਕੁੱਟਮਾਰ ਦੀ ਵੀਡੀਓ ਆ ਰਹੀ ਹੈ। ਲੜਕੀ ਦੇ ਵੱਲੋਂ ਜਿਹੜਾ ਹੈ ਇਲਜ਼ਾਮ ਲਗਾਇਆ ਗਿਆ ਕਿ ਗਲਤ ਮੈਸੇਜ ਜਿਹੜਾ ਹੈ ਲੜਕੀ ਨੂੰ ਭੇਜਿਆ ਜਾਂਦਾ ਸੀ ਤੇ ਲੜਕੀ ਨੂੰ ਬਾਹਰ ਮਿਲਣ ਦਾ ਵੀ ਜਿਹੜਾ ਦਬਾਅ ਹੈ ਉਸ ਤੇ ਪਾਇਆ ਜਾ ਰਿਹਾ ਸੀ। ਲੜਕੀ ਦੇ ਪਿਤਾ ਨੇ ਇੰਸਟੀਚਿਊਟ ਦੇ ਵਿੱਚ ਪਹੁੰਚ ਕੇ ਕੁੱਟਮਾਰ ਕੀਤੀ ਹੈ, ਜਿਸ ਦੀ ਵੀਡੀਓ ਤੁਸੀਂ ਆਪਣੇ ਸਕਰੀਨ ਤੇ ਦੇਖ ਰਹੇ ਹੋ। ਬਠਿੰਡਾ ਦੇ ਕੋਚਿੰਗ ਇੰਸਟੀਚਿਊਟ ਦੀ ਵੀਡੀਓ ਜਿਹੜੀ ਹੈ ਸਾਹਮਣੇ ਆਈ ਹੈ। ਸਟੂਡੈਂਟ ਨੇ ਆਪਣੇ ਪ੍ਰੋਫੈਸਰ ਤੇ ਹੀ ਗੰਭੀਰ ਇਲਜ਼ਾਮ ਲਗਾਏ ਨੇ। ਸਟੂਡੈਂਟ ਦੇ ਵੱਲੋਂ ਲੜਕੀ ਜਿਹੜਾ ਹੈ ਇਲਜ਼ਾਮ
ਬ੍ਰਦਰ, ਇਹ ਐਲਨ ਇੰਸਟੀਚਿਊਟ ਹੈ, ਮਾਡਲ ਟਾਊਨ ਫੇਸ 1 ਬਠਿੰਡਾ ਬ੍ਰਾਂਚ ਹੈ ਐਲਨ ਦੀ। ਇੱਥੇ ਬੱਚੇ ਪੜ੍ਹਦੇ ਆ, ਮੇਰੀ ਬੇਟੀ ਪੜ੍ਹਦੀ ਹੈਗੀ ਹੈ ਮੈਡੀਕਲ ਦੇ ਵਿੱਚ। ਔਰ ਇੱਥੇ ਇੱਕ ਟੀਚਰ ਹੈ ਰਾਹੁਲ ਕੁਮਾਵਤ, ਉਹ ਬੱਚਿਆਂ ਨੂੰ ਚੈਟ ਰਾਤ ਨੂੰ ਕਰਕੇ, ਗਲਤ ਚੈਟ ਕਰਕੇ ਪਰੇਸ਼ਾਨ ਕਰਦਾ ਹੈ। ਮੇਰੀ ਬੇਟੀ ਇੱਥੇ ਪੜ੍ਹਦੀ ਹੈ, ਪਤਾ ਨਹੀਂ ਕਿੱਥੋਂ ਉਹਨੇ ਬੇਟੀ ਦੀ ਆਈਡੀ ਲਿੱਤੀ, ਉਹਨੇ ਚੈਟ ਸਟਾਰਟ ਕੀਤੀ, ਬੇਟੀ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਬੇਟੀ ਮੇਰੀ ਡਿਪਰੈਸ਼ਨ 'ਚ ਹੈ, ਇੱਕ ਹਫ਼ਤੇ ਤੋਂ ਉਹ ਪਰੇਸ਼ਾਨ ਚੱਲ ਰਹੀ ਹੈ। ਅੱਜ ਮੈਨੂੰ ਪਤਾ ਲੱਗਿਆ ਕਿ ਕੀ ਗੱਲ ਹੈ, ਬੇਟੀ ਨੇ ਦੱਸਿਆ ਸਾਰਾ ਕੁਝ, ਇੱਥੇ ਆਹ ਚੈਟ ਇਸ ਤਰ੍ਹਾਂ ਟੀਚਰ ਕਰ ਰਿਹਾ। ਇੱਕ ਹਫ਼ਤਾ ਪਹਿਲਾਂ ਮੇਰੀ ਬੇਟੀ ਟੀਚਰ ਨੂੰ ਮਿਲ ਕੇ ਵੀ ਗਈ ਸੀਗੀ, ਸਰ ਆਹ ਤੁਸੀਂ ਚੈਟ ਕੀਤੀ ਹੈ, ਜੋ ਵੀ ਮੇਰਾ ਉਰੇ WhatsApp ਤੇ ਚੱਲ ਰਿਹਾ। ਤਾਂ ਉਹ ਟੀਚਰ ਨੇ ਕਿਹਾ ਕਿ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ, ਬੇਟੀ ਨੂੰ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ ਤੇ ਮੈਂ ਤਾਂ ਚੈਟ ਰਾਤ ਨੂੰ ਬੱਚਿਆਂ ਨਾਲ ਕਰਦਾ। ਔਰ ਮੇਰੀ ਬੇਟੀ ਨਾਲ ਇਹਨੇ ਰਾਤ ਨੂੰ, ਮੇਰੀ ਬੇਟੀ ਰਾਤ ਨੂੰ ਪੜ੍ਹਦੀ ਹੈ, ਮੈਡੀਕਲ ਦੀ ਪੜ੍ਹਾਈ ਕਰਦੀ ਸੀ, ਪਿਛਲੇ ਇੱਕ ਹਫ਼ਤੇ ਤੋਂ ਪਰੇਸ਼ਾਨ ਚੱਲ ਰਹੀ ਹੈ।
ਗਲਤ ਮੈਸੇਜ ਪਾਉਂਦਾ, ਚੈਟ ਕਰਨ ਦਾ ਮਕਸਦ?
ਚੈਟ ਕਰਦਾ ਜੀ। ਮੇਰੀ ਬੇਟੀ ਨੇ ਕਿਹਾ, ਉਹਨੂੰ ਕਹਿੰਦਾ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ? ਮੇਰੀ ਬੇਟੀ, ਉਹ ਕਹਿੰਦਾ ਕਿੱਥੇ ਮਿਲਦੀ ਹੈ? ਮੇਰੀ ਬੇਟੀ ਨੇ ਕਿਹਾ ਸਰ ਮੈਂ ਤਾਂ ਇੰਸਟੀਚਿਊਟ ਹੀ ਪੜ੍ਹਦੀ ਹਾਂ, ਇੰਸਟੀਚਿਊਟ ਹੀ ਹੁੰਦੀ ਹੈ। ਨਹੀਂ, ਉਹ ਕਹਿੰਦੇ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ? ਬਾਹਰ ਮਿਲਣ ਲਈ ਪੁੱਛ ਰਿਹਾ ਉਹਨੂੰ ਬਾਰ-ਬਾਰ, ਕੀ ਕਰਦੀ ਹੈ, ਕਿੱਥੇ ਜਾਂਦੀ ਹੈ, ਜੋ ਵੀ ਚੈਟ ਦੇ ਇੰਸਟੀਚਿਊਟ ਦੇ ਓਨਰ ਨੂੰ ਅਸੀਂ ਉਰੇ ਹੈੱਡ, ਇੰਸਟੀਚਿਊਟ ਹੈੱਡ ਨੂੰ ਮਿਲੇ ਹੈਗੇ ਆ। ਉਹਨਾਂ ਨੇ ਉਸ ਟੀਚਰ ਨੂੰ ਅੰਦਰ ਕਿਸੇ ਕਮਰੇ 'ਚ ਲੁਕੋਤਾ ਹੈ, ਉਹਨਾਂ ਦਾ ਮਿਲਣ ਦੀ ਕੋਸ਼ਿਸ਼ ਨਹੀਂ ਕਰ ਰਹੀ ਔਰ ਉਹ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਗੱਲ ਨੂੰ ਇੱਥੇ ਬੈਠ ਕੇ ਦਬਾ ਲਓ, ਟੇਬਲ ਤੇ ਗੱਲ ਕਰ ਲਓ, ਤੁਸੀਂ ਓਪਨਲੀ ਗੱਲ ਨਾ ਕਰੋ, ਤੁਸੀਂ ਪੁਲਿਸ 'ਚ ਨਾ ਜਾਓ, ਤੁਸੀਂ ਮੀਡੀਆ ਨਾ ਕਰੋ। ਕਿਉਂ ਮੈਂ ਅੱਜ ਸਟੈਪ ਤਾਂ ਚੁੱਕਿਆ ਹੈਗਾ ਕਿ ਬੱਚਿਆਂ ਨੂੰ ਬਾਹਰ ਪੜ੍ਹਾਉਣਾ ਮੁਸ਼ਕਲ ਹੋ ਗਿਆ ਪੇਰੈਂਟਸ ਵਾਸਤੇ, ਲੜਕੀਆਂ ਨੂੰ ਅਸੀਂ ਕਿੱਥੇ ਭੇਜਾਂਗੇ? ਅੱਜ ਮੇਰੇ ਵਰਗੇ ਹਜ਼ਾਰਾਂ ਪੇਰੈਂਟਸ ਹੈ ਜਿਹੜੇ ਕਿ ਚੁੱਪ ਕਰ ਜਾਂਦੇ ਆ ਕਿ ਗੱਲ ਬਾਹਰ ਨਾ ਆਵੇ, ਚਲੋ ਕੋਈ ਗੱਲ ਨਹੀਂ।
PCR ਦੇ ਵਿੱਚ ਕੰਟਰੋਲ ਰੂਮ ਤੇ ਫੋਨ ਕੀਤਾ ਹੈਗਾ, PCR ਆਈ ਹੋਈ ਹੈ ਔਰ SHO ਸਾਹਿਬ ਵੀ ਉਰੇ ਆ ਰਹੇ ਹੁਣ, ਫੋਨ ਤੇ ਗੱਲ ਹੋਈ ਹੈ, ਉਹ ਆ ਰਹੇ।
ਕਿਉਂ ਕੀ ਡਿਮਾਂਡ ਕਰਦੇ ਹੋ ਕਿਸ?
ਕਿ ਇਸ ਘਟਨਾਕ੍ਰਮ ਦੇ ਵਿੱਚ ਇਸ ਪ੍ਰੋਫੈਸਰ ਦੇ ਨਾਲ ਨਾਲ ਜੋ ਵੀ ਇਸ ਕੰਮ 'ਚ ਦੋਸ਼ੀ ਪਾਇਆ ਜਾਂਦਾ, ਹੋਰ ਟੀਚਰ ਜਿਹੜਾ ਕਿ ਇਹਨੂੰ ਪ੍ਰੋਟੈਕਟ ਕਰ ਰਿਹਾ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਗੱਲ ਅੱਜ ਸਵੇਰ ਪਤਾ ਲੱਗੀ ਹੈ ਕਿ ਬੱਚਾ ਪਰੇਸ਼ਾਨ ਚੱਲ ਰਿਹਾ ਸੀਗਾ। ਮੇਰੀ ਬੱਚੀ ਦੇ ਨੰਬਰ ਅੱਗੇ 500 550 ਨੰਬਰ ਆਉਂਦੇ ਸੀਗੇ, ਪਿਛਲੀ ਵਾਰ ਨੰਬਰ ਚੈੱਕ ਕੀਤੇ ਉਹਦੇ ਇਕੱਲੇ 31 ਨੰਬਰ ਆਏ ਆ। ਬੱਚੀ ਪੜ੍ਹਨ 'ਚ ਹੁਸ਼ਿਆਰ ਸੀਗੀ, ਮੈਨੂੰ ਪਰੇਸ਼ਾਨੀ ਸੀਗੀ। ਮੈਂ ਸੋਚ ਰਿਹਾ ਸੀ ਕਿ ਸ਼ਾਇਦ ਬੱਚੇ ਨੂੰ ਪੜ੍ਹਾਈ 'ਚ ਕੋਈ ਦਿੱਕਤ ਹੈ, ਇਸ ਕਰਕੇ ਮੈਂ ਬੱਚੇ ਨੂੰ ਇਹ ਵੀ ਕਹਿੰਦਾ, ਬੇਟਾ ਅਗਰ ਤੇਰੇ ਤੋਂ ਪੜ੍ਹਾਈ ਨਹੀਂ ਹੁੰਦੀ ਮੈਡੀਕਲ ਦੀ, ਤੂੰ ਛੋੜ ਦੇ। ਬਟ ਸਾਨੂੰ ਅੱਜ ਪਤਾ ਲੱਗਿਆ ਕਿ ਉਹ ਬੰਦਾ ਮੇਰੀ ਬੇਟੀ ਨੂੰ ਰਾਤ ਨੂੰ ਚੈਟ ਤੇ ਪਰੇਸ਼ਾਨ ਕਰਦਾ। ਜਦੋਂ ਬੇਟੀ ਨੇ ਹਫ਼ਤਾ ਪਹਿਲਾਂ ਗੱਲ ਕੀਤੀ ਹੈ ਕਿ ਸਾਰਾ ਚੈਟ ਤੁਸੀਂ ਕਰ ਰਹੇ ਹੋ, ਇਸ ਬਾਰੇ ਮੇਰੀ ਬੇਇੱਜ਼ਤੀ ਹੁੰਦੀ ਹੈ, ਮੈਨੂੰ ਪਰੇਸ਼ਾਨੀ ਹੁੰਦੀ ਹੈ, ਤਾਂ ਉਹਨੇ ਗੱਲ ਕੀ ਹੈ ਕਿ ਨਾਰਮਲ ਹੈ।